ਉਹ ਭਰਜਾਈ, ਤੁਹਾਨੂੰ ਕੀ ਲੱਗਿਆ ਤੁਹਾਡਾ ਭੰਤਾ ਕਿਤੇ ਮੀਟਿੰਗਾਂ ਕਰਨ ਗਿਆ? ਕਿਤੇ ਨਹੀਂ ਮੀਟਿੰਗਾਂ ਕਰਨ ਗਿਆ ਉਹ। ਉਹ ਮੇਰੇ ਜੀਜੂ ਤੇ ਚੰਨੀ ਉੱਥੇ ਉਹ ਤਾਂ ਐਸ਼ਾਂ ਕਰਦੇ ਫਿਰਦੇ ਨੇ, ਕਦੀ ਮਾਲ ਘੁੰਮਦੇ ਆ, ਕਦੀ ਫਿਲਮਾਂ ਦੇਖਦੇ ਆ ਇਕੱਲੇ ਇਕੱਲੇ ਜਾ ਕੇ। ਹੁਣ ਮੈਨੂੰ ਹਲੇ WhatsApp ਤੇ ਉਹਨਾਂ ਨੇ ਫੋਟੋ ਭੇਜੀ ਸੀ, ਪੈਗ ਸ਼ੈਗ ਲਾਈ ਜਾਂਦੇ ਸੀਗੇ ਨਾਲ। ਹਾਂ, ਕੋਈ ਮੀਟਿੰਗ ਮੂਟਿੰਗ ਤੇ ਨਹੀਂ ਗਏ ਭਰਜਾਈ ਉਹ। ਵੀ ਤਾਂ ਹੀ ਮੈਨੂੰ ਲੱਗਿਆ ਹੀ ਸੀ, ਇੰਨਾ ਤਾਂ ਮਲ ਕੇ ਭੰਤਾ ਵਿਆਹ ਵੇਲੇ ਨਹੀਂ ਨਹਾਤਾ ਸੀ ਜਿੰਨਾ ਅੱਜ ਮਲ ਮਲ ਕੇ ਨਹਾਉਂਦਾ ਸੀਗਾ। ਅੱਜ ਉਹਨੇ ਪੂਰੇ 40 ਮਿੰਟ ਲਾਏ ਨੇ ਨਹਾਉਣ ਲੱਗੇ ਨੇ। ਮੈਂ ਪੁੱਛੀ ਗਈ, ਕੀ ਕਰਦਾ ਵੀ, ਕੀ ਕਰਦਾ ਇੰਨਾ ਚਿਰ? ਕਹਿੰਦਾ ਨਹਾਉਣਾ ਮੈਂ, ਨਹਾ ਕੇ ਆਊਂਗਾ। ਮੈਂ ਕਿਹਾ ਵਿਆਹ ਵੇਲੇ ਨਹਾ ਲੈਂਦਾ, ਉਦੋਂ ਤਾਂ ਤੇਰੇ ਅੱਖਾਂ 'ਚ ਮਲ ਮਲ ਗਿਰੀ ਸੀਗੀ ਇੰਨੀ ਹੈ, ਹੁਣ ਤੂੰ ਨਹਾਈ ਜਾਨਾ ਵਾ। ਮੈਨੂੰ ਨਹੀਂ ਪਤਾ ਸੀ ਵੀ ਪੈਗ ਸ਼ੈਗ ਲਾਉਣ ਗਿਆ ਉਹ ਬਾਹਰ, ਗੰਦ ਪਾ ਰੱਖਿਆ ਇਹ। ਵੈਸੇ ਤੈਨੂੰ ਕਿਵੇਂ ਪਤਾ ਚੱਲਿਆ ਮਜੀਠੀਏ? ਤੂੰ ਹੀ ਆ ਮੇਰਾ ਅਸਲੀ ਦਿਓਰ ਮੈਨੂੰ ਲੱਗਦਾ, ਬਾਕੀ ਸਾਰੇ ਤਾਂ ਐਵੇਂ ਨੇ। ਭਰਜਾਈ, ਫਿਰ ਕਰ ਦੇ ਬੋਤਲ ਦਾ ਹੱਲ, ਮੈਂ ਹੀ ਆ ਤੇਰਾ ਅਸਲੀ ਦਿਓਰ, ਬਾਕੀ ਤਾਂ ਲੰਡੂ ਨੇ। ਤੈਨੂੰ ਮੈਂ ਭੇਤ ਦਿਆ ਕਰੂੰ ਕੋਈ ਨਾ ਉਹਨਾਂ ਦਾ।